ਉੱਪਰ ਨੂੰ ਜਾ ਕੇ ਸਾਹਮਣੇ ਸਿੱਧਾ ਕਰ ਜਾ ਸਾਹਮਣੇ।
ਉਹ ਕਰਦਾ ਯਾਰ, ਮੈਂ ਤਾਂ ਲੋਗੋ ਨਹੀਂ ਫੜਦਾ, ਲੋਗੋ ਫੜ ਲੈ ਆਪਣਾ ਮੈਡਮ।
ਫੋਟੋ ਕਰ ਲਿਓ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ। ਮਾਈਕ ਫੜ ਲਓ ਨਾ, ਨਾਲ ਹੋ ਮੜੇ ਯਾਰ, ਕੀ ਮਨੂੰ ਵਧਾਈ ਨਾ।
ਯਾਰ, ਤੂੰ ਕੀ ਕਰੀ ਜਾਂਦਾ?
ਮੈਂ ਤਾਂ ਤਾਂ ਮਾਈਕ ਨਹੀਂ ਫੜਦਾ।
ਪਿੱਛੇ ਕਰ, ਅੱਗੇ ਕਰ, ਚੱਲ।
ਲੋਗੋ ਉੱਪਰ ਕਰ ਤੂੰ ਵੀ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ?
ਅੱਜ ਭਾਰਤੀਆ ਵਾਲਮੀਕੀ ਧਰਮ ਸਮਾਜ ਭਾਵਾਦਾਸ ਦੀ ਬਹੁਤ ਵੱਡੀ ਮੀਟਿੰਗ ਹੋਈ ਹੈ ਔਰ ਲੰਬੇ ਸਮੇਂ ਤੋਂ ਜੋ ਲੁਧਿਆਣਾ ਸ਼ਹਿਰ ਦੇ ਵਿੱਚ ਆਪਣੇ ਤੌਰ ਤੇ ਸਮਾਜ ਦੀ ਸੇਵਾ ਕਰ ਰਹੇ ਆ, ਪਾਰਟੀ ਦੀ ਸੇਵਾ ਕਰ ਰਹੇ ਆ ਔਰ ਬਹੁਤ ਵੱਡਾ ਪਰਿਵਾਰ ਹੈ ਔਰ ਮੇਰਾ ਆਪਣਾ ਹੀ ਪਰਿਵਾਰ ਹੈ। ਲੰਬੇ ਸਮੇਂ ਤੋਂ ਵੀਰ ਅਜੇਪਾਲ ਦਿਸਾਵਰ ਜੀ ਜੋ ਆਪਣਾ ਸੰਗਠਨ ਵੀ ਚਲਾ ਰਹੇ ਸੀ ਔਰ ਜੋ ਐਸਸੀ ਮੋਰਚੇ ਦੇ ਜ਼ਿਲ੍ਹੇ ਦੇ ਪ੍ਰਧਾਨ ਵੀ ਆ, ਅੱਜ ਉਹ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਾਸ ਦੇ ਵਿੱਚ ਸ਼ਾਮਿਲ ਹੋਇਆ। ਉਹਨਾਂ ਦੇ ਨਾਲ ਰਾਜਵੀਰ ਚੌਟਾਲਾ ਜੀ, ਸੁਸ਼ੀਲ ਰੱਤੀ ਲੱਲਾ ਜੀ ਅਤੇ ਰਵੀ ਕਲਿਆਣ ਜੀ, ਮਨੀ ਸ਼ੇਰਗਿੱਲ ਜੀ ਅਤੇ ਹੋਰ ਸੈਂਕੜੇ ਸਾਥੀ ਜਿਹੜੇ ਆ, ਉਹ ਭਾਵਾਦਾਸ ਦੇ ਵਿੱਚ ਸ਼ਾਮਲ ਹੋਏ ਆ। ਸਭ ਤੋਂ ਪਹਿਲਾਂ ਮੈਂ ਭਾਵਾਦਾਸ ਦੇ ਵਿੱਚ ਸ਼ਾਮਲ ਹੋਣ ਤੇ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦਾ ਮੈਂ ਔਰ ਉਹਨਾਂ ਨੂੰ ਭਾਵਾਦਾਸ ਦਾ ਰਾਸ਼ਟਰੀ ਨਿਰਦੇਸ਼ਕ ਹੋਣ ਦੇ ਨਾਤੇ ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦਾ ਮੈਂ ਕਿ ਹਮੇਸ਼ਾ ਉਹਨਾਂ ਦਾ ਮਾਣ ਅਤੇ ਸਨਮਾਨ ਜਿਹੜਾ ਵਾ ਭਾਵਾਦਾਸ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕੀਤਾ ਜਾਏਗਾ ਔਰ ਆਪਸੀ ਜਿਹੜੀ ਭਾਈਚਾਰਕ ਸਾਂਝ ਹੈ ਲੁਧਿਆਣੇ ਦੀ, ਉਹ ਵੀ ਅਸੀਂ ਆਪਸ 'ਚ ਜੋੜਾਂਗੇ ਔਰ ਜੋ ਭਾਵਾਦਾਸ ਦਾ ਮਿਸ਼ਨ ਹੈ, ਉਹਨੂੰ ਘਰ ਘਰ ਪਹੁੰਚਾਵਾਂਗੇ, ਕਿਉਂਕਿ ਭਾਵਾਦਾਸ ਦਾ ਮਿਸ਼ਨ ਹੈ ਕਿ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਾਸ, ਜਿਹਦੀ ਸਥਾਪਨਾ ਚੌਵੀ ਮਈ ਉੱਨੀ ਸੌ ਚੌਂਹਠ ਨੂੰ ਹੋਈ ਸੀ ਔਰ ਉਹਦੇ ਜੋ ਮਿਸ਼ਨ ਸੀ ਕਿ ਸਮਾਜ ਦੇ ਵਿੱਚੋਂ ਅਨਪੜ੍ਹਤਾ, ਅੰਧ ਵਿਸ਼ਵਾਸ, ਨਸ਼ਾਖੋਰੀ, ਦਹੇਜ ਪ੍ਰਥਾ ਵਰਗੀਆਂ ਜਿਹੜੀਆਂ ਬੁਰਾਈਆਂ ਫੈਲੀਆਂ ਹੋਈਆਂ ਵਾ, ਉਹ ਖਤਮ ਕਰਨੀਆਂ ਔਰ ਪਰਮ ਪੂਜਨੀਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਮਿਸ਼ਨ ਨੂੰ ਘਰ ਘਰ ਪਹੁੰਚਾਉਣਾ ਮੈਂ। ਔਰ ਅਸੀਂ ਭਾਵਾਦਾਸ ਦੇ ਮਾਧਿਅਮ ਤੋਂ ਅੱਜ ਪੂਰੇ ਦੇਸ਼ ਦੇ ਵਿੱਚ ਕੰਮ ਕਰ ਰਹੇ ਹਾਂ ਔਰ ਇਹ ਕੜੀ ਜਿਹੜੀ ਆ, ਉਹਦੇ ਵਿੱਚ ਇੱਕ ਮਾਲਾ ਦੇ ਜਿਵੇਂ ਮੋਤੀ ਪਰੋਏ ਜਾਂਦੇ ਆ ਮਾਲਾ ਦੇ ਵਿੱਚ, ਉਸੇ ਮੋਤੀ ਦੇ ਵਿੱਚ ਅੱਜ ਮਾਲਾ ਦੇ ਵਿੱਚ ਸਾਡੇ ਅਜੇਪਾਲ ਦਿਸਾਵਰ ਜੀ, ਉਹਨਾਂ ਦੀ ਟੀਮ ਜਿਹੜੀ ਆ, ਉਹ ਵੀ ਮਾਲਾ ਦੇ ਵਿੱਚ ਪਰੋਈ ਗਈ ਹੈ। ਤਾਂ ਅੱਜ ਮੈਂ ਜਿਹੜੇ ਖਾਸ ਕਰਕੇ ਭਾਵਾਦਾਸ ਦੇ ਜਿਹੜੇ ਸਾਡੇ ਸੰਗਠਨ ਦੇ ਅਹੁਦੇਦਾਰ ਹੈ, ਉਹਨਾਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਆ ਔਰ ਪੂਰੇ ਸਮਾਜ ਦੇ ਵਿੱਚ, ਲੁਧਿਆਣੇ ਦੇ ਵਿੱਚ ਇਸ ਗੱਲ ਦੀ ਕਿ ਜਿਹੜੀ ਇੱਕ ਏਕਤਾ ਜਿਹੜੀ ਹੁੰਦੀ ਆ ਸਮਾਜ ਦੇ ਵਿੱਚ, ਉਹਦੇ ਨਾਲ ਸਮਾਜ ਨੂੰ ਬਹੁਤ ਵੱਡਾ ਬੈਨੀਫਿਟ ਹੁੰਦਾ ਵਾ। ਔਰ ਅੱਜ ਉਹ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਸ਼ਹਿਰ ਦੇ ਵਿੱਚ ਜੋ ਬੈਨੀਫਿਟ ਆ, ਉਹ ਸਾਰੇ ਸਮਾਜ ਨੂੰ ਮਿਲੇਗਾ, ਕਿਉਂਕਿ ਦਬੇ ਕੁਚਲੇ ਲੋਕਾਂ ਦੀ ਕੋਈ ਸੁਣਵਾਈ ਨਹੀਂ ਹੈ। ਅੱਜ ਸਰਕਾਰਾਂ ਜਿਹੜੀਆਂ ਵਾ ਸ਼ਰੇਆਮ ਧੱਕਾ ਕਰ ਰਹੀਆਂ ਵਾ। ਉਹ ਭਾਵੇਂ ਸਾਡੇ ਓਵਰ ਏਜ ਜਿਹੜੇ ਮੁਲਾਜ਼ਮ ਹੈ ਅੱਠ ਸੌ ਨੌ ਸੌ ਦੇ ਕਰੀਬ, ਉਹ ਅੱਜ ਕੱਚੇ ਦੇ ਕੱਚੇ ਆ। ਅੱਜ ਸਰਕਾਰ ਵੱਲੋਂ ਇੱਕ ਜਿਹੜਾ ਫਰਮਾਨ ਜਿਹੜਾ ਵਾ ਪਿਛਲੇ ਕੁਝ ਦਿਨਾਂ ਤੋਂ ਜਾਰੀ ਕਰਿਆ ਵਾ ਕਿ ਠੇਕੇ ਤੇ ਬੰਦੇ ਰੱਖੇ ਜਾ ਰਹੇ ਆ ਸਫਾਈ ਸੇਵਕ ਦੇ। ਕਈ ਵਾਰੀ ਸਰਕਾਰਾਂ ਜਿਹੜੀਆਂ ਹੁੰਦੀਆਂ ਵਾ, ਆਪਣੀਆਂ ਗੱਲ ਕਰਕੇ, ਆਪ ਗੱਲ ਕਰਕੇ ਆਪ ਹੀ ਮੁੱਕਰ ਜਾਂਦੀ ਹੈ। ਤਾਂ ਅੱਜ ਬਹੁਤ ਵੱਡਾ ਸ਼ੋਸ਼ਣ ਜਿਹੜਾ ਵਾ ਸਾਡੇ ਸਫਾਈ ਸੇਵਕਾਂ ਨਾਲ ਔਰ ਖਾਸ ਕਰਕੇ ਮੈਂ ਸਮਝਦਾ ਹਾਂ ਕਿ ਵਾਲਮੀਕਨ ਸਮਾਜ ਨਾਲ ਹੋ ਰਿਹਾ ਵਾ, ਉਹ ਸ਼ੋਸ਼ਣ ਦੇ ਖਿਲਾਫ ਹੈ। ਸਾਰੇ ਮਿਲ ਕੇ ਆਵਾਜ਼ ਚੱਕਣਗੇ। ਇੱਕ ਵਾਰੀ ਫੇਰ ਮੈਂ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਸ ਵੱਲੋਂ ਸਾਰੇ ਹੀ ਸਤਿਕਾਰਯੋਗ ਵੀਰਾਂ ਨੂੰ ਜੀ ਆਇਆਂ ਨੂੰ ਕਹਿੰਦਾ ਮੈਂ, ਧੰਨਵਾਦ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਬੜਾ ਖੁਸ਼ੀ ਦਾ ਦਿਨ ਆ ਕਿ ਅੱਜ ਭਾਰਤੀ ਵਾਲਮੀਕੀ ਧਰਮ ਸਮਾਜ ਵੀਰ ਸ੍ਰੇਸ਼ਟ ਨਰੇਸ਼ ਧੀਂਗਾਨ ਜੀ ਦੀ ਅਗਵਾਈ ਵਿੱਚ ਅਸੀਂ ਸਾਰੇ ਸਾਥੀਆਂ ਸਮੇਤ ਵੀਰ ਅਜੇਪਾਲ ਜੀ ਦੀ ਅਗਵਾਈ ਵਿੱਚ ਸ਼ਾਮਲ ਹੋਏ ਹਾਂ ਅਤੇ ਬਹੁਤ ਮਾਣ ਮਹਿਸੂਸ ਹੋ ਰਿਹਾ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ। ਅਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਧੀਂਗਾਨ ਸਾਹਿਬ ਨੂੰ ਵੀ ਸਾਡੀ ਜਿਹੜੀ ਟੀਮ ਆ, ਅਜੇਪਾਲ ਦਿਸਾਵਰ ਜੀ, ਸੁਸ਼ੀਲ ਰੱਤੀ ਲੱਲਾ ਜੀ, ਡੀ ਸੀ ਜੀ, ਮਨੀ ਗਿੱਲ ਜੀ, ਰਜੇਸ਼ ਟਾਂਕ ਜੀ, ਹੋਰ ਵੀ ਜਿੰਨੇ ਸਤਿਕਾਰਯੋਗ ਪੱਪੂ ਬੇਦੀ ਜੀ, ਰਵੀ ਸਮਰਾਲਾ ਜੀ, ਜਿੰਨੇ ਵੀ ਸਤਿਕਾਰਯੋਗ ਸਾਥੀ ਸਾਡੀ ਟੀਮ ਆ, ਅਸੀਂ ਮੋਢੇ ਨਾਲ ਮੋਢਾ ਲਾ ਕੇ ਧੀਂਗਾਨ ਸਾਹਿਬ ਨਾਲ ਖੜ੍ਹੇ ਹਾਂ ਅਤੇ ਖੜ੍ਹੇ ਰਵਾਂਗੇ। ਅਤੇ ਜਿਹੜੇ ਵੀ ਸਮਾਜ ਦੇ ਕੰਮ ਆ ਜਾਂ ਸਮਾਜ ਨਾਲ ਜਿੱਦਾਂ ਨਗਰ ਨਿਗਮ ਦੇ ਵਿੱਚ ਜਾਂ ਹੋਰ ਵੀ ਸਰਕਾਰੀ ਅਦਾਰੇ ਦੇ ਵਿੱਚ ਪ੍ਰਸ਼ਾਸਨ ਵੱਲੋਂ ਧੱਕਾ ਹੁੰਦਾ ਵਾ, ਅਸੀਂ ਪਹਿਲ ਦੇ ਆਧਾਰ 'ਤੇ ਉਹਦੀ ਆਵਾਜ਼ ਚੱਕਾਂਗੇ। ਅਤੇ ਸਾਰੇ ਸਾਥੀਆਂ ਦਾ ਭਾਵਾ ਦਾਸ ਦੇ ਵਿੱਚ ਸ਼ਾਮਲ ਹੋਣ ਲਈ ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਭਾਰਤੀ ਵਾਲਮੀਕੀ ਧਰਮ ਸਮਾਜ ਦਾ ਹਿੱਸਾ ਬਣੇ ਨੇ ਸਾਡੇ ਵੀਰ ਅਜੇ ਦਿਸ਼ਾਵਰ ਜੀ, ਉਹਨਾਂ ਦੇ ਨਾਲ ਰਾਜਵੀਰ ਚੌਟਾਲਾ ਜੀ, ਉਹ ਸਾਰੇ ਉਹਨਾਂ ਦੀ ਸਾਥੀ ਜਿਹੜੀ ਸਮੁੱਚੀ ਟੀਮ ਹੈ, ਇਹਨਾਂ ਨੇ ਭਾਵਾ ਦਾ ਜਿਹੜਾ ਦਾ ਆਗਮਨ ਹੋਇਆ, ਜਿੱਥੇ ਮੈਂ ਇਹਨਾਂ ਸਾਰਿਆਂ ਨੂੰ ਭਾਵਾ ਦੇ ਇਸ ਵਿੱਚ ਆਉਣ ਲਈ ਵਧਾਈਆਂ ਦਿੰਦਾ ਔਰ ਸਾਰਿਆਂ ਦਾ ਸਵਾਗਤ ਕਰਦਾ। ਨਾਲ ਦੀ ਨਾਲ ਇਹ ਆਸ ਕਰਦਾ ਕਿ ਜਿਹੜਾ ਭਾਵਾ ਦਸ ਦਾ ਕਾਰਵਾਂ ਆ, ਇਹ ਹੋਰ ਉਸ ਨੂੰ ਵਿਸ਼ਾਲ ਕਰਦੇ ਹੋਏ ਜਿਹੜੀਆਂ ਭਾਵਾ ਦਸ ਦੀਆਂ ਨੀਤੀਆਂ ਉਹਨੂੰ ਘਰ ਘਰ ਤੇ ਮੁਹੱਲੇ ਮੁਹੱਲੇ ਪਹੁੰਚਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰਨਗੇ। ਸਾਰਿਆਂ ਨੂੰ ਜੈ ਵਾਲਮੀਕੀ।
ਦੇਖੋ ਜੀ, ਮੈਂ ਤੇ ਮੇਰੀ ਸਮੁੱਚੀ ਟੀਮ ਹੈ ਜਿਹੜੀ, ਮੇਰੇ ਭਰਾ ਰਾਜਵੀਰ ਜੀ, ਸੁਸ਼ੀਲ ਰੱਤੀ ਜੀ, ਰਵੀ ਜੀ, ਡੀਸ਼ੀ ਜੀ, ਮਣੀ ਗਿੱਲ ਜੀ, ਲਾਡੀ ਪੰਮੇ ਤੇ ਹੋਰ ਜਿਹੜੀ ਕੋਰ ਟੀਮ ਹੈ ਸਾਡੀ ਬਾਬਾ ਸਾਹਿਬ ਦਲਿਤ ਫੋਰਸ ਦੀ, ਅੱਜ ਉਹ ਭਾਰਤੀ ਵਾਲਮੀਕੀ ਧਰਮ ਸਮਾਜ ਦਾ ਹਿੱਸਾ ਬਣੀ ਹੈ। ਤੇ ਮੇਰੇ ਲਈ ਤੇ ਮੇਰੇ ਪਰਿਵਾਰ ਲਈ ਬਹੁਤ ਮਾਣ ਦੀ ਗੱਲ ਹੈ, ਕਿਉਂਕਿ ਜਿਹੜੀ ਅਸਲੀ ਭਾਵਾ ਦਸ ਹੈ ਉਹ ਨਰੇਸ਼ ਧੀਂਗਾਨ ਜੀ ਹਣਾ ਦੀ ਜਿਹੜਾ ਸੰਗਠਨ ਹੈ, ਜਿਨ੍ਹਾਂ ਦੇ ਰਾਸ਼ਟਰੀ ਨਿਰਦੇਸ਼ਕ ਹੈ ਜਿਹੜੇ ਚੰਦਰਪਾਲ ਸਵਾਮੀ ਚੰਦਰਪਾਲ ਨਾਰੀਆ ਜੀ, ਉਹ ਤੇ ਧੀਂਗਾਨ ਸਾਹਿਬ ਜਿਹੜੀ ਭਾਵਾ ਦਸ ਚਲਾ ਰਹੇ, ਇਹੀ ਅਸਲੀ ਭਾਵਾ ਦਸ ਹੈ ਤੇ ਵਾਲਮੀਕੀ ਸਮਾਜ ਦਾ ਭਲਾ ਕਰਨ ਵਾਸਤੇ ਕਾਰਜਰਤ ਹੈ। ਪੂਰੇ ਭਾਰਤ 'ਚ ਇਹਨਾਂ ਦਾ ਸੰਗਠਨ ਕੰਮ ਕਰਦਾ ਹੈ ਤੇ ਸਾਡੇ ਲਈ ਵੀ ਬੜੇ ਸੁਭਾਗਿਆ ਦੀ ਗੱਲ ਹੈ ਕਿ ਅਸੀਂ ਵੀ ਦੇਸ਼ ਦੇ ਵਿੱਚ, ਸਮਾਜ ਦੇ ਵਿੱਚ ਜਿੱਥੇ ਵੀ ਜ਼ਰੂਰਤ ਹੈ ਸਾਡੇ ਲੋਕਾਂ ਨੂੰ, ਉਹਨਾਂ ਦੇ ਹੱਕ ਸੱਚ ਦੀ ਲੜਾਈ ਲੜਨ ਵਾਸਤੇ ਪਹਿਲਾਂ ਵੀ ਕਾਰਜਰਤ ਸੀਗੇ ਤੇ ਹੁਣ ਤਾਂ ਸਾਨੂੰ ਹੋਰ ਬਲ ਮਿਲੂਗਾ, ਕਿਉਂਕਿ ਐਡੇ ਵੱਡੇ ਸੰਗਠਨ ਦੇ ਵਿੱਚ ਸ਼ਾਮਲ ਹੋ ਕੇ ਜਿਹੜੀ ਜਿੱਥੇ ਸਾਡੀ ਪਹੁੰਚ ਨਹੀਂ ਸੀ, ਜਿੱਥੇ ਤੱਕ ਸਾਡੇ ਕੰਮ ਨਹੀਂ ਹੁੰਦੇ ਸੀ, ਕੋਈ ਨਾ ਕੋਈ ਪ੍ਰੋਬਲਮ ਤੁਹਾਨੂੰ ਪਤਾ ਸਰਕਾਰਾਂ ਦੇ ਵਿੱਚ ਹੋ ਜਾਂਦੀਆਂ ਵਾ, ਉੱਥੇ ਸਾਨੂੰ ਹੁਣ ਇੱਕ ਬਹੁਤ ਸੰਗਠਨ, ਮਜ਼ਬੂਤ ਸੰਗਠਨ ਜਿਹੜਾ ਮਿਲਿਆ, ਜਿਹੜਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੂਗਾ। ਤੇ ਸਾਨੂੰ ਪਤਾ ਕਿਉਂਕਿ ਭਾਵਾ ਦਾ ਸ਼ੁਰੂ ਤੋਂ ਗਰੀਬਾਂ ਦਾ, ਜਿਹੜੇ ਦਬੇ ਦਬੇ ਕੁਚਲੇ ਲੋਕ ਆ, ਉਹਨਾਂ ਦੀ ਸੇਵਾ ਰਤ ਹੈ ਤੇ ਬਾਬਾ ਸਾਹਿਬ ਦਲਿਤ ਫੋਰਸ ਵੀ ਇਹੀ ਕੰਮ ਕਰਦੀ ਸੀ। ਤੇ ਅੱਜ ਜਿਹੜਾ ਸਾਡਾ ਸੰਗਠਨ ਇਹਨਾਂ 'ਚ ਆਇਆ ਵਾ, ਭਾਵਾ ਦਸ ਦਾ ਹਿੱਸਾ ਬਣਿਆ, ਤੇ ਸਾਨੂੰ ਪਤਾ ਕਿ ਸਾਨੂੰ ਕੰਮ ਕਰਨ 'ਚ ਹੋਰ ਮਜ਼ਾ ਆਊਗਾ, ਲੋਕਾਂ ਦਾ, ਸਮਾਜ ਦਾ ਭਲਾ ਕਰਨਾ, ਆਪਣੇ ਖਾਸ ਕਰਕੇ ਦਬੇ ਕੁਚਲੇ ਲੋਕ ਆ ਵਾਲਮੀਕੀ ਸਮਾਜ ਦੇ, ਉਹਨਾਂ ਨਾਲ ਜਿਹੜਾ ਮੌਜੂਦਾ ਸਰਕਾਰ ਸ਼ੋਸ਼ਣ ਕਰ ਰਹੀ ਹੈ, ਉਹਨਾਂ ਨੂੰ ਅਸੀਂ ਜਿੱਦਾਂ ਸਾਡੇ ਮੁਲਾਜ਼ਮ ਜਿਹੜੇ ਕੱਚੇ ਪੱਕੇ ਨਹੀਂ ਹੋ ਰਹੇ, ਬਹੁਤ ਐਸੇ ਮੁਲਾਜ਼ਮ ਹੈ ਜਿਨ੍ਹਾਂ ਨੂੰ ਠੇਕੇਦਾਰੀ ਪ੍ਰਥਾ ਤੇ ਦਸ ਦਸ ਹਜ਼ਾਰ 'ਚ ਰੱਖਿਆ ਹੋਇਆ, ਕਈ ਕਈ ਸਾਲਾਂ ਤੋਂ ਲੱਗੇ ਆ, ਉਹਨਾਂ ਦੀ ਆਵਾਜ਼ ਚੱਕਣ ਵਾਸਤੇ ਅਸੀਂ ਕੰਮ ਕਰ ਰਹੇ ਸੀ ਤੇ ਕੰਮ ਕਰਾਂਗੇ। ਮੈਂ ਬਹੁਤ ਮਾਣ ਮਹਿਸੂਸ ਕਰਦਾ ਤੇ ਮੇਰੀ ਟੀਮ ਕਿ ਭਾਰਤੀ ਵਾਲਮੀਕੀ ਧਰਮ ਸਮਾਜ ਧੀਂਗਾਨ ਸਾਹਿਬ ਦੀ ਜਿਹੜੀ ਟੀਮ ਨੇ ਸਾਨੂੰ ਐਡਾ ਮਾਣ ਬਖਸ਼ਿਆ। ਬਹੁਤ ਬਹੁਤ ਧੰਨਵਾਦ। ਜੈ।